ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਖਾਲਸਾ ਦੀਵਾਨ ਗੁਰੂ ਸਿੰਘ ਸਭਾ ਦੀਆਂ ਵੋਟਾਂ ਜਿਹੜੀਆਂ ਕਿ 30 ਮਾਰਚ ਨੂੰ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਜਿਹੜੇ ਆਗੂ ਨੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਇੱਕ ਅਪੀਲ ਕੀਤੀ ਗਈ ਹੈ। ਦਰਅਸਲ ਇਹ ਕਿਹਾ ਗਿਆ ਹੈ ਕਿ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦਾ ਪ੍ਰਿੰਸੀਪਲ ਤੇ ਸਟਾਫ ਜਿਹੜਾ ਹੈ, ਉਹਨਾਂ ਨੂੰ ਇਹਨਾਂ ਵੋਟਾਂ ਦੀ ਡਿਊਟੀ ਤੋਂ ਵਾਂਝੇ ਰੱਖਿਆ ਜਾਵੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਜਾਅਲੀ ਵੋਟਾਂ ਬਣਾਉਣੀਆਂ ਤੇ ਹੋਰ ਜਿਹੜੀਆਂ ਧਾਂਦਲੀਆਂ ਨੂੰ ਇਸ VOTING ਦੇ ਦੌਰਾਨ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਇਹਨਾਂ ਦਾ ਇਹ ਕਹਿਣਾ ਕਿ ਪਹਿਲਾਂ 13 ਫਰਵਰੀ ਨੂੰ ਵੀ ਸ਼ਿਕਾਇਤ ਦਿੱਤੀ, ਉਸ ਤੋਂ ਬਾਅਦ ਜਿਹੜੇ ਚੋਣ ਅਫਸਰ ਨੇ ਉਹਨਾਂ ਕੋਲ ਵੀ ਸ਼ਿਕਾਇਤ ਲੈ ਕੇ ਪਹੁੰਚੇ, ਐਸਡੀਐਮ ਨੂੰ ਵੀ ਸ਼ਿਕਾਇਤ ਕੀਤੀ ਹੈ ਤੇ ਹੁਣ ਇਹ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਨੇ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਪੀਲ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜੀਆਂ 30 ਮਾਰਚ ਨੂੰ ਹੋਣ ਜਾ ਰਹੀਆਂ ਨੇ, ਤਾਂ ਇਸ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੀ ਡਿਊਟੀ ਨਾ ਲਗਾਈ ਜਾਵੇ। ਇਸ ਬਾਬਤ ਆਗੂਆਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਹਰਦੀਪਕ ਸਿੰਘ ਹੈ ਜੀ। ਸੋ ਮਾਮਲਾ ਹੈ ਜੋ ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਦੀਆਂ ਜੋ ਵੋਟਾਂ ਹੋ ਰਹੀਆਂ ਹਨ, ਉਹਦੇ ਵਿੱਚ ਉਹ 30 ਮਾਰਚ ਨੂੰ ਹੋਣੀਆਂ 8 ਤੋਂ 4 ਵਜੇ ਤੱਕ। ਤਾਂ ਅਸੀਂ ਇੱਥੇ ਆਏ ਸੀਗੇ ਵੀ ਆਪਣਾ ਮੇਨ ਸਾਡੀ ਇੱਕ ਆਪਣੀ ਮਤਲਬ ਇਹ ਦੱਸਣ ਵੀ ਜਿਹੜਾ ਉੱਥੋਂ ਦਾ ਸਟਾਫ ਹੈ, ਜਿਹੜਾ ਸਟਾਫ ਹੈ ਵੀ ਉਹ ਸਰਕਾਰੀ ਲੱਗੇ, ਕਿਉਂਕਿ ਅਸੀਂ ਜਦੋਂ ਵੋਟਾਂ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਅਸੀਂ ਦੇਖਿਆ ਵੀ ਊਣਤਾਈਆਂ ਬਹੁਤ ਆਈਆਂ। ਉਹ ਮੈਨੂੰ ਜੋ ਮਹਿਸੂਸ ਹੋਇਆ ਵੀ ਉਹ ਇੱਕ ਧਿਰ ਨੂੰ ਸਮਰਪਿਤ ਹੈ। ਸਾਡੇ ਕੋਲ ਕੋਈ ਸਬੂਤ ਵੀ ਹੈਗੇ ਆ ਵੀ ਜਿੱਥੇ ਉਹ ਪਰਚੀਆਂ ਆਪ ਹੀ ਜੇਬ 'ਚ ਪਾਈਆਂ ਹੋਈਆਂ ਅਸੀਂ ਕਢਾਈਆਂ ਉਹਨਾਂ ਤੋਂ, ਜਾਂ ਕੋਈ VOTING ਆਪਣਾ ਬਿਨਾਂ ਬੰਦੇ ਆਏ ਤੋਂ ਵੀ ਕੁਛ ਮਤਲਬ ਆਪਣਾ ਵੋਟਾਂ ਬਣੀਆਂ ਨੇ। ਤਾਂ ਸਾਨੂੰ ਉਹ ਲੱਗਦਾ ਵੀ ਜੇ ਉਹ ਸਟਾਫ ਲੱਗੂਗਾ ਤਾਂ ਫੇਅਰ ਇਲੈਕਸ਼ਨਸ ਨਹੀਂ ਹੋਣਗੀਆਂ। ਇਸ ਲਈ ਇਹ ਅਸੀਂ ਮੰਗ ਪੱਤਰ ਦੇਣ ਆਏ ਸੀ ਡੀਸੀ ਸਾਹਿਬ ਨੂੰ ਵੀ ਆਪਣਾ ਜਿਹੜਾ ਇਲੈਕਸ਼ਨਸ ਉਹ ਫੇਅਰ ਕਰਾਉਣ ਵਾਸਤੇ ਸਰਕਾਰੀ ਸਟਾਫ ਹੀ ਉੱਥੇ ਲਗਾਇਆ ਜਾਵੇ।
ਪਹਿਲਾਂ ਵੀ ਕੋਈ ਅਪਰੋਚ ਕੀਤੀ ਗਈ?
ਹਾਂਜੀ, ਪਹਿਲਾਂ ਅਸੀਂ ਸਟਾਰਟਿੰਗ ਦੇ ਵਿੱਚ ਕੀਤੀ ਸੀ, ਪਰ ਉਹਨਾਂ ਨੇ ਕੋਈ ਸਾਨੂੰ ਜਵਾਬ ਵੀ ਆਇਆ ਸੀ ਉਹਦਾ, ਅਸੀਂ ਇੱਕ ਲੈਟਰ ਦੇ ਕੇ ਆਏ ਸੀਗੇ ਤੇ ਉਹਦੇ ਵਿੱਚ ਬਸ ਆਪਣੀਆਂ ਕੁਝ ਵੈਸੇ ਫਾਰਮੈਲਿਟੀ ਟਾਈਪ ਸਾਨੂੰ ਲੱਗਿਆ ਵੀ ਉਹ ਸਾਡੀ ਜਿਹੜੀ ਮੰਗਾਂ ਸੀਗੀਆਂ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ ਉਹਦੇ ਵਿੱਚ।
ਤਾਂ ਜਿਹੜੀ ਹੁਣ ਤੇ ਤੁਸੀਂ ਦੱਸਿਆ ਵੀ ਪਾਈਆਂ ਹੋਈਆਂ, ਉਹਦੇ ਵਾਸਤੇ ਕੋਈ ਉਪਰਾਲਾ ਕੀਤਾ ਵੀ ਜਿਨ੍ਹਾਂ ਤੇ ਕੋਈ?
ਨਹੀਂ, ਅਸੀਂ ਜਿਵੇਂ ਹੁਣ ਸਾਨੂੰ ਆਪਣਾ ਕੋਈ ਬੰਦੇ ਆਏ ਸੀ, ਉਹਨਾਂ ਦੀ ਚਾਰ ਪਰਚੀਆਂ ਬਣਾਤੀਆਂ, ਵੋਟਾਂ ਬਣਾਤੀਆਂ ਤੇ ਅਸੀਂ ਉੱਥੋਂ ਦੇ ਜਿਹੜੇ ਅਫਸਰ ਸੀਗੇ ਉੱਥੇ ਹੀ ਪ੍ਰੈਜ਼ੈਂਟ ਸੀਗੇ, ਉਹਨਾਂ ਦੇ ਰਾਹੀਂ ਅਸੀਂ ਆਪਣਾ ਉਹ ਪਰਚੀਆਂ ਉਹਨਾਂ ਨੂੰ ਦਵਾਈਆਂ।
ਨਾਮ ਹੈ ਜੀ?
ਮੇਰਾ ਮਾਸਟਰ ਮਾਨ ਸਿੰਘ ਹੈ।
ਹਾਂਜੀ, ਕੀ ਕਾਰਨ ਹੈ ਜਿਹੜਾ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ?
ਖਾਲਸਾ ਦੀਵਾਨ ਗੁਰੂ ਸਿੰਘ ਸਭਾ ਦੀਆਂ ਜਿਹੜੀਆਂ ਵੋਟਾਂ ਬਣ ਚੁੱਕੀਆਂ ਹਨ, 30 ਮਾਰਚ 25 ਨੂੰ ਜਿਹੜੀਆਂ ਵੋਟਾਂ ਪੈਣੀਆਂ ਹਨ, ਅਸੀਂ ਡੀਸੀ ਸਾਹਿਬ ਨੂੰ ਇੱਕ ਬੇਨਤੀ ਕਰਨ ਆਏ ਹੋਏ ਆਂ ਵੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦਾ ਪ੍ਰਿੰਸੀਪਲ ਵਿਦ ਸਾਰਾ ਸਟਾਫ ਜਿਹੜਾ ਹੈ ਉਹ ਡਿਊਟੀ ਤੇ ਨਾ ਲਾਇਆ ਜਾਵੇ। ਅਸੀਂ 13/2 ਨੂੰ ਵੀ ਸ਼ਿਕਾਇਤ ਕੀਤੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਸਟਾਫ ਨਾ ਲਾਇਆ ਜਾਵੇ। ਉਸ ਤੋਂ ਬਾਅਦ 25/5 ਨੂੰ ਅਸੀਂ ਉੱਥੇ ਮੌਕੇ ਤੇ ਜਿਹੜਾ ਚੋਣ ਅਫਸਰ ਲੈ ਗਏ ਸੀ ਉਹਦੀ ਸ਼ਿਕਾਇਤ ਦਿੱਤੀ, ਮੌਕੇ ਤੇ ਫੜੇ ਗਏ ਜਿਹੜੇ ਜਾਅਲੀ ਵੋਟਾਂ ਬਣਾਉਂਦੇ।
ਉਸ ਤੋਂ ਬਾਅਦ ਅਸੀਂ ਵਾਰ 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 ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਖਾਲਸਾ ਸਕੂਲ ਦਾ ਸਟਾਫ ਜਿਹੜਾ ਸੀ ਉਹ ਵੋਟਾਂ ਬਣਾਉਣ ਤੇ ਦਖਲਅੰਦਾਜ਼ੀ ਕਰਨ ਤੋਂ ਹਟਿਆ ਨਹੀਂ। ਫਿਰ ਉਹ ਟੀਚਰਾਂ ਦੀ ਡਿਊਟੀ ਤਹਿਸੀਲਦਾਰ ਸਾਹਿਬ ਨੇ ਮੌਕੇ ਦੇ ਨਿਗਰਾਨ ਅਫਸਰ ਲਾਏ ਸੀ, ਜਿਹੜੇ ਐਸਡੀਓ ਸਾਹਿਬ ਸੀ ਸਰਦਾਰ ਇੰਦਰਜੀਤ ਸਿੰਘ ਜੱਸਲ ਸਾਹਿਬ, ਉਹਨਾਂ ਨੂੰ ਫਿਰ ਬਦਲਤਾ ਸੀ ਵੀ ਇੱਥੇ ਨਾ ਡਿਊਟੀ ਹੈ। ਉਹਨਾਂ ਦੇ ਬਦਲਣ ਤੋਂ ਬਾਅਦ ਵੀ ਉਹ ਉੱਥੇ ਆ ਕੇ ਜਿਹੜੇ ਸੀ ਜਾਅਲੀ ਰਸੀਦਾਂ ਬਣਾਉਣੀਆਂ, ਜਿਨ੍ਹਾਂ ਦੀ ਦਾੜ੍ਹੀ ਕੱਟਿਆ ਸੀ ਉਹਨਾਂ ਦੀ ਵੋਟਾਂ ਬਣਾਉਣੀਆਂ। ਮੌਕੇ ਤੇ ਅਸੀਂ ਫੜਾ ਕੇ ਨਿਗਰਾਨ ਅਫਸਰ ਨੂੰ ਦੱਸਤਾ ਸੀ ਵੀ ਆਹ ਚੱਕੋ ਵੜਿਆ। ਉਹਨਾਂ ਨੇ ਮੌਕੇ ਤੇ ਰਸੀਦਾਂ ਵੀ ਵਾਪਸ ਲਈਆਂ, ਕਈ ਕਾਰਡ ਵੀ ਕੈਂਸਲ ਕੀਤੀਆਂ। ਅਸੀਂ ਅੱਜ ਇੱਕ ਬੇਨਤੀ ਕਰਨਾ ਹੈ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦੇਣ ਆਇਆ ਕਿ ਖਾਲਸਾ ਸਕੂਲ ਦੀ ਜਿਹੜੀਆਂ 30 ਮਾਰਚ ਨੂੰ ਵੋਟਾਂ ਪੈਣੀਆਂ ਹਨ, ਉਹ ਨਿਰਪੱਖ ਕਰਾਈਆਂ ਜਾਣ ਤੇ ਕਿਸੇ ਦੀ ਦਖਲਅੰਦਾਜ਼ੀ ਨਾ ਕੀਤੀ ਜਾਵੇ। ਜਿਹੜਾ ਖਾਲਸਾ ਸੀਨੀਅਰ ਸੈਕੰਡਰੀ ਦਾ ਸਟਾਫ ਹੈ ਤੇ ਉਹਨੂੰ ਬੇਨਤੀ ਕਰਾਂਗੇ ਇਹਨਾਂ ਸਟਾਫ ਨੂੰ ਨਾ ਲਾਇਆ ਜਾਵੇ। ਇੰਨੀ ਸਾਡੀ ਬੇਨਤੀ ਉਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।